ਤੁਸੀਂ ਦੇਖ ਰਹੇ ਹੋ Lokgeetan Da Safar ਚੈਨਲ। ਇਸ ਚੈਨਲ ਤੇ ਆ ਕੇ ਗੀਤਾਂ ਨੂੰ ਸੁਣਨ ਵਾਲੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਲੋਕ ਗੀਤਾਂ ਦੀ ਲੜੀ ਵਿੱਚੋਂ ਇੱਕ ਹੋਰ ਲੋਕ ਗੀਤ ਤੁਹਾਡੀ ਨਜ਼ਰ ਕਰ ਰਹੀ ਹਾਂ। ਆਓ ਗਾਈਏ ਤੇ ਸੁਣੀਏ ਇਹ ਲੋਕ ਗੀਤ। Maa Da Ditta Charkha ਨੀ ਵਿਹੜੇ ਵਿੱਚ ਡਾਉਂਦੀ, ਲੰਮੇ ਲੰਮੇ ਤੰਦ ਮੈਂ ਤਕਲੇ ਤੇ ਪਾਉਂਦੀ। ਪੁੱਛਦੀਆਂ ਆਂਢ ਗੁਆਂਢਣਾਂ ਨੀ ਇਹ ਕਿਹਨੇ ਸਿਖਾਇਆ, ਮੇਰੀ ਦਾਦੀ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਸਿਖਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ, ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੇ ਦਿੱਤੇ ਖੇਸ ਨੀ ਮੈਂ ਰੋਜ਼ ਹੀ ਓੜਾਂ, ਪੁੱਛਦੀਆਂ ਆਂਢ ਗੁਆਂਢਣਾਂ ਨੀ ਕਿੰਨ ਵੱਟੀਆਂ ਡੋਰਾਂ। ਮੇਰੀ ਦਾਦੀ ਗੁਣਾਂ ਦੀ ਗੁਥਲੀ ਨੀ ਹੋਰ ਕੌਣ ਬਣਾਵੇ, ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੇ ਦਿੱਤੇ ਬਾਗ ਨੀ ਮੈਂ ਬਹੁਤ ਹੰਢਾਉਂਦੀ, ਪੁੱਛਦੀਆਂ ਮੇਰੀਆਂ ਸਖੀਆਂ ਨੀ ਇਹ ਕਿਹਨੇ ਸਿਖਾਏ।
ਮੇਰੀ ਮਾਂ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਸਿਖਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੀਆਂ ਦਿੱਤੀਆਂ ਚਾਦਰਾਂ ਮੈਂ ਰੋਜ਼ ਵਿਛਾਉਂਦੀ, ਆਉਂਦੇ ਜਾਂਦੇ ਪੁੱਛਦੇ ਨੀ ਇਹ ਕਿੱਥੋਂ ਕਢਾਉਂਦੀ। ਮੇਰੀ ਮਾਂ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਬਣਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੀਆਂ ਦਿੱਤੀਆਂ ਦਰੀਆਂ ਨੀ ਮੈਂ ਹੇਠ ਵਿਛਾਉਂਦੀ, ਜਦੋਂ ਕਦੀ ਮੈਂ ਕੋਠੇ ਤੇ ਧੁੱਪ ਲਵਾਉਂਦੀ। ਪੁੱਛਦੀਆਂ ਆਂਢ ਗਵਾਂਢਣਾਂ ਨੀ ਇਹ ਕਿਹਨੇ ਬਣਾਈਆਂ। ਮੇਰੀ ਮਾਂ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਬਣਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੀਆਂ ਦਿੱਤੀਆਂ ਪੱਖੀਆਂ ਨੀ ਮੈਂ ਸਾਂਭ ਕੇ ਰੱਖੀਆਂ, ਪੁੱਛਦੀਆਂ ਮੇਰੀਆਂ ਸਖੀਆਂ ਨੀ ਇਹ ਕਿਹਨੇ ਸਿਖਾਈਆਂ।
ਮੇਰੀ ਮਾਂ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਸਿਖਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਮਾਂ ਦੇ ਦੱਸੇ ਗੀਤ ਨੀ ਮੈਂ ਰੋਜ਼ ਹੀ ਗਾਉਂਦੀ, ਲੰਮੀਆਂ ਹੇਕਾਂ ਨਾਲ ਜੀ ਮੈਂ ਚਿੱਤ ਪਰਚਾਉਂਦੀ। ਪੁੱਛਦੀਆਂ ਮੇਰੀਆਂ ਸਖੀਆਂ ਨੀ ਇਹ ਕਿਹਨੇ ਸਿਖਾਏ। ਮੇਰੀ ਮਾਂ ਗੁਣਾਂ ਦੀ ਗੁਥਲੀ ਜੀ ਹੋਰ ਕੌਣ ਸਿਖਾਵੇ। ਹੀਰੇ ਦਾ ਮੁੱਲ ਕੋਈ ਜੌਹਰੀ ਹੋਵੇ ਤਾਂ ਪਾਵੇ। ਅਣਜਾਣ ਤਾਂ ਹੀਰੇ ਨੂੰ ਜੀ ਕੱਚ ਨਾਲ ਰਲਾਵੇ। ਇਹ ਸੀ ਲੋਕ ਗੀਤ ਜਿਸ ਦੇ ਵਿੱਚ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਇੱਕ ਧੀ ਲਈ ਦਾਜ ਬਣਾ ਲੈਣਾ ਇੱਕ ਮਾਂ ਦੀ ਬਹੁਤ ਵੱਡੀ ਪ੍ਰਾਪਤੀ ਮੰਨੀ ਜਾਂਦੀ ਸੀ ਅਤੇ ਉਸ ਮਾਂ ਨੂੰ ਬਹੁਤ ਰਕਾਨ ਅਤੇ ਸੁਚੱਜੀ ਮੰਨਿਆ ਜਾਂਦਾ ਸੀ, ਸਚਿਆਰੀ ਮੰਨਿਆ ਜਾਂਦਾ ਸੀ, ਜਿਹੜੀ ਆਪਣੀ ਧੀ ਦਾ ਦਾਜ ਸਮੇਂ ਸਿਰ ਬਣਾ ਲੈਂਦੀ ਸੀ। ਖਾਸ ਕਰਕੇ ਦਾਜ ਦੇ ਵਿੱਚ ਦਰੀਆਂ, ਚਾਦਰਾਂ, ਖੇਸ, ਬਾਗ, ਫੁਲਕਾਰੀਆਂ, ਪੱਖੀਆਂ ਇਹੋ ਜਿਹੀਆਂ ਚੀਜ਼ਾਂ ਨੂੰ ਤਿਆਰ ਕਰਦੀ ਅਤੇ ਨਾਲ ਹੀ ਉਹ ਲੰਬੀ ਹੇਕ ਵਾਲੇ ਗੀਤ ਗਾਉਂਦੀ, ਮਤਲਬ ਖੁਸ਼ੀ ਦੇ ਨਾਲ ਉਹ ਸਾਰਾ ਕੁਛ ਤਿਆਰ ਕਰਦੀ ਸੀ, ਕਿਸੇ ਮਜਬੂਰੀ ਵਸ ਨਹੀਂ। ਅਤੇ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਭ ਤੋਂ ਅਹਿਮ ਚਰਖਾ ਹੁੰਦਾ ਸੀ, ਜਿਸ ਦੇ ਵਿੱਚ ਉਹ ਲੰਬੀਆਂ ਤੰਦਾਂ ਪਾ ਪਾ ਕੇ ਬਰੀਕ ਸੂਤ ਤਿਆਰ ਕਰਕੇ ਅਤੇ ਉਸ ਤੋਂ ਇਹ ਚੀਜ਼ਾਂ, ਦਰੀਆਂ, ਖੇਸ ਸਭ ਕੁਛ ਬਣਾਉਂਦੀ ਸੀ। ਅਤੇ ਇਸ ਨੂੰ ਸਭ ਤੋਂ ਵੱਡੀ ਇੱਕ ਤਰ੍ਹਾਂ ਨਾਲ ਪ੍ਰਾਪਤੀ ਮੰਨਿਆ ਜਾਂਦਾ ਸੀ।
ਭਾਵੇਂ ਅੱਜ ਦੇ ਦੌਰ ਦੇ ਵਿੱਚ ਇਹ ਚੀਜ਼ਾਂ ਦੀ ਅਹਿਮੀਅਤ ਓਨੀ ਨਹੀਂ ਰਹੀ, ਪਰ ਫਿਰ ਵੀ ਇਹ ਕਲਾ ਦਾ ਬਹੁਤ ਵੱਡਾ ਇੱਕ ਮੁਜ਼ਾਹਰਾ ਹੈ ਜਿਹੜਾ ਸਾਡੇ ਪੁਰਾਣੇ ਸਮੇਂ ਤੋਂ ਹੁੰਦਾ ਆਇਆ ਹੈ ਕਿ ਆਪਾਂ ਨੂੰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਇੰਨੀਆਂ ਸੋਹਣੀਆਂ ਚੀਜ਼ਾਂ ਸਾਡੇ ਵਡੇਰੇ ਆਪਣੇ ਹੱਥੀਂ ਕਿਵੇਂ ਤਿਆਰ ਕਰ ਲੈਂਦੇ ਸੀ ਅਤੇ ਕਿੰਨੇ ਕਿੰਨੇ ਸਮੇਂ ਦੇ ਵਿੱਚ ਉਹ ਤਿਆਰ ਕਰਦੇ ਹੋਣਗੇ, ਕਿੰਨੀ ਪੇ ਮਤਲਬ ਕਿੰਨਾ ਠਹਿਰਾਅ ਉਹਨਾਂ ਦੇ ਮਨ ਦੇ ਵਿੱਚ, ਕਿੰਨਾ ਸਬਰ ਉਹਨਾਂ ਦੇ ਵਿੱਚ ਹੁੰਦਾ ਹੋਏਗਾ ਜਿਹੜੇ ਇੰਨੀਆਂ ਬਰੀਕ ਚੀਜ਼ਾਂ ਨੂੰ ਬਣਾ ਲੈਂਦੇ ਹੋਣਗੇ। ਉਮੀਦ ਹੈ ਇਹ ਵਿਰਾਸਤੀ ਗੀਤ ਤੁਹਾਨੂੰ ਪਸੰਦ ਆਇਆ ਹੋਏਗਾ। ਸੁਝਾਵਾਂ ਰਾਹੀਂ ਦੱਸਿਓ। ਰੱਬ ਰਾਖਾ।